ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦੇ ਉਮੀਦਵਾਰ ਅਨੀਲ ਜੋਸ਼ੀ ਵੱਲੋਂ ਅੱਜ ਅੰਮ੍ਰਿਤਸਰ ਵਿਕਾਸ ਮੰਚ ਦੇ ਆਗੂਆਂ ਨਾਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਉਹਨਾਂ ਦੀ ਸਰਕਾਰ ਵੇਲੇ ਉਹਨਾਂ ਵੱਲੋਂ ਬਤੌਰ ਕੈਬਨਿਟ ਮੰਤਰੀ ਰਹਿੰਦਿਆਂ ਹਲਕੇ ਦੀ ਨੁਹਾਰ ਬਦਲੀ ਅਤੇ ਪਚੱਤਰ ਕਰੋੜ ਦੇ ਕਰੀਬ ਅੰਮ੍ਰਿਤਸਰ ਦੇ ਪੈਸੇ ਦੇ ਨਾਲ ਸੱਠ ਏਕੜ ਜਗ੍ਹਾ ਖਰੀਦ ਕਈ ਪ੍ਰੋਜੈਕਟ ਸੁਰੱਖਿਅਤ ਕੀਤੇ, ਪਰ ਬਾਅਦ ਵਿੱਚ ਆਈਆਂ ਸਰਕਾਰਾਂ ਦੇ ਨੁਮਾਇੰਦਿਆਂ ਵੱਲੋਂ ਸਭ ਤਹਿਸ ਨਹਿਸ ਕੀਤਾ ਗਿਆ ਅਤੇ ਅਜਿਹੇ ਵੱਡੇ ਪ੍ਰੋਜੈਕਟ ਸ਼ੁਰੂ ਹੋਣ ਤੋਂ ਬਾਅਦ ਇਹਨਾਂ ਪ੍ਰੋਜੈਕਟਾਂ ਤੇ ਕਈ ਹੋਰ ਪ੍ਰੋਜੈਕਟ ਸ਼ੁਰੂ ਕਰਵਾਏ ਗਏ ਹਨ। ਹੁਣ ਚੋਣਾਂ ਦੇ ਮੌਕੇ ਵਿਰੋਧੀ ਧਿਰ ਵੱਲੋਂ ਹੁਣ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਦੇਖੋ, ਇਹ ਆਪਣਾ ਸਿੱਖਿਆ ਪਲੱਸ ਅੰਮ੍ਰਿਤਸਰ ਵਿਕਾਸ ਮੰਚ, ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ। ਮੈਨੂੰ ਇੱਥੇ ਬੁਲਾਇਆ ਸੀ ਸ਼ਾਇਦ ਇਸੇ ਕਰਕੇ ਕਿ ਕੋਈ ਜਿਹੜੇ ਫੈਕਟ ਉਸ ਵੇਲੇ ਦੇ ਇਹਨਾਂ ਨੂੰ ਨਹੀਂ ਪਤਾ ਹੋਣਗੇ, ਉਹ ਮੈਂ ਦੱਸਾਂ। ਤੇ ਮੈਂ ਤੇ ਸਿਰਫ ਬਾਕੀ ਤੇ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ, ਮੈਂ ਸਿਰਫ ਇੰਨੀ ਗੱਲ ਕੀਤੀ ਆ ਵੀ ਇਹ ਕਿਸ ਤਰ੍ਹਾਂ ਬਚਿਆ ਇਹ ਪ੍ਰੋਜੈਕਟ, ਕਿਉਂਕਿ ਬਾਕੀਆਂ ਦੀ ਤੇ ਡਿਮਾਂਡ ਸੀ, ਸਿੱਖਿਆ ਦੀ ਵੀ ਡਿਮਾਂਡ ਸੀ, ਇਹ ਵੀਹ ਦਿਨ ਚ ਲੈਪਸ ਹੋਣ ਵਾਲਾ ਸੀ ਇਹ ਪ੍ਰੋਜੈਕਟ।
ਥੋੜਾ ਦੱਸੋਗੇ ਕਿਵੇਂ ਇਸ ਦਾ?
ਤੇ ਇਹਨਾਂ ਨੇ ਵੀ ਆਪਣਾ ਸੰਪਰਕ ਕੀਤਾ, ਅੰਮ੍ਰਿਤਸਰ ਵਿਕਾਸ ਮੰਚ ਨੇ ਵੀ, ਤੇ ਮੈਂ ਉਹਦੇ ਤੇ ਸਟੈਂਡ ਲਿਆ। ਪੈਸਾ ਆਪਣੇ ਡਿਪਾਰਟਮੈਂਟ ਚੋਂ ਪੱਚੀ ਕਰੋੜ ਇੰਪਰੂਵਮੈਂਟ ਵਾਸਤੇ, ਪੰਜਾਹ ਕਰੋੜ ਇੱਥੋਂ ਆਪਣਾ ਏਡੀਏ ਚੋਂ ਜਿਹੜਾ ਅੰਮ੍ਰਿਤਸਰ ਦਾ ਹੀ ਪੈਸਾ ਸੀ ਉਹ ਦੇ ਕੇ, ਤੇ ਮੈਂ ਇਹ ਜਗ੍ਹਾ ਜਿਹੜੀ ਆ ਸੱਠ ਏਕੜ ਲੈ ਕੇ ਦਿੱਤੀ ਤੇ ਇਹ ਪ੍ਰੋਜੈਕਟ ਬਚ ਪਾਇਆ। ਬਾਕੀ ਤੇ ਪ੍ਰੋਜੈਕਟ ਜਿਹੜਾ ਵਾ ਉਹਦਾ ਬਾਅਦ ਦੇ ਵਿੱਚ ਜੋ ਮਕਸਦ ਸੀ ਉਹ ਨਹੀਂ ਪੂਰਾ ਹੋਇਆ, ਉਹ ਵੱਖਰੀ ਗੱਲ ਆ। ਉਹਦੇ ਵਾਸਤੇ ਐਫਰਟ ਕਰਨਾ ਬਾਕੀ ਆ। ਜੇ ਲੋਕੀ ਜ਼ਿੰਮੇਵਾਰੀ ਦਿੰਦੇ ਆ ਤੇ ਇਹਦਾ ਜਿਹੜਾ Centre of Excellence in Agriculture Entrepreneurship ਜਿਹੜਾ ਬਣਨਾ ਸੀ, ਮਤਲਬ ਨਵੀਂ ਟੈਕਨੀਕ ਦੇ ਨਾਲ ਫਸਲਾਂ ਆਮਦਨ ਵਧਾਉਣ ਵਾਸਤੇ ਕਿਸ ਤਰ੍ਹਾਂ ਫਸਲਾਂ ਡਿਵਰਸੀਫਿਕੇਸ਼ਨ, ਪ੍ਰੋਸੈਸਿੰਗ, ਰਿਸਰਚ ਹੁੰਦੀ ਆ, ਇਹ ਮਾਰਕੀਟਿੰਗ, ਇਹ ਸਾਰੀ ਰਿਸਰਚ, ਸਾਰੇ ਹੀ ਉਹ ਪ੍ਰੋਸੈਸ ਜਿਹੜਾ ਨਾ ਇਹ ਚੀਜ਼ ਬਣਾਉਣੀ, ਫਸ ਆਪਣਾ ਐਗਰੀਕਲਚਰ ਤੋਂ ਆਪਣੀਆਂ ਸਬਜ਼ੀਆਂ ਪੈਦਾ ਕਰਨੀਆਂ, ਉਹਨਾਂ ਨੂੰ ਪ੍ਰੋਸੈਸ ਕਰਨਾ, ਉਹਦੀ ਮਾਰਕੀਟਿੰਗ, ਇਹ ਸਾਰਾ ਕੁਝ ਉਹਦੇ 'ਚ ਆ।
ਮਾਰਕੀਟਿੰਗ,
ਤੇ ਡਿਵਰਸੀਫਿਕੇਸ਼ਨ ਵੀ ਅਸੀਂ ਪਾਣੀ ਕਿਸ ਤਰ੍ਹਾਂ ਬਚਾ ਸਕਦੇ ਹਾਂ ਝੋਨੇ ਤੋਂ, ਉਸ ਤੋਂ ਬਾਅਦ ਤੇ ਉਹਦੀ ਫਿਰ ਮਾਰਕੀਟਿੰਗ, ਸਾਰਾ ਇਹ ਇਹ ਮਕਸਦ ਪੂਰਾ ਨਹੀਂ ਹੋਇਆ। ਉੱਥੇ ਸੈਂਟਰ ਆਫ ਹੈਪੀਨੈਸ ਬਣਾਤਾ ਉਹਦੀ, ਜਦ ਕਿ punjab ਜਿਹੜਾ ਵਾ ਉਹ ਐਗਰੀਕਲਚਰ ਸਟੇਟ ਆ, ਇਹਦੀ ਜ਼ਰੂਰਤ ਹੈ ਜਿਹੜੀ ਐਗਰੀਕਲਚਰ ਬੇਸਡ ਕੰਮਾਂ ਵਾਸਤੇ ਆ।
ਪਰ ਉਹ ਐਮਪੀ
ਹੈਂ?
ਪਰ ਉਹ ਐਮਪੀ ਗੁਰਜੀਤ ਔਜਲਾ ਕਹਿ ਰਹੇ ਨੇ ਕਿ ਮੈਂ ਬਚਾਇਆ ਜੀ ਇਹਨੂੰ ਕਿਉਂਕਿ ਇਹ ਜਾ ਰਿਹਾ ਸੀ।
ਹਾਂ, ਕਾਹਦੇ ਨਾਲ ਦੱਸੇ ਨਾ, ਮੈਂ ਤੇ ਦੱਸਤਾ ਤੇ ਮੈਂ ਪੈਸੇ ਕਿੱਥੋਂ ਦਿੱਤੇ ਆ ਤੇ ਕਿਸ ਤਰ੍ਹਾਂ ਆਇਆ। ਉਹ news ਉਦੋਂ ਦੀਆਂ ਵਾ, ਮੈਂ ਕੋਈ ਹੁਣ ਥੋੜੀ ਲਵਾਈਆਂ, ਉਦੋਂ ਦੀਆਂ news ਆ ਸਾਰੀਆਂ।
ਜੀ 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 ਬਿਲਕੁਲ।
ਇਹ ਖਬਰਾਂ ਇਹ ਉਦੋਂ ਦੀਆਂ ਹਨਾ, ਇਹ ਫੋਟੋਆਂ ਉਦੋਂ ਦੀਆਂ, ਇਹ ਉਹਦਾ ਮਤਲਬ ਨੀਂਹ ਪੱਥਰ ਪੂਜਾ ਇਹਨਾਂ ਕਿ ਮੇਰੇ ਕੋਲ ਇਸ ਕਰਕੇ ਕਰਾਈ ਇਹ ਸਾਰਾ ਹਨਾ।
ਇਹ ਸਾਰੇ ਨੂੰ ਦਿੱਤੇ ਗਏ। ਪਰ ਉਹ ਸਾਂਸਦ ਫਿਰ ਕਿਸ ਬੇਸ ਤੇ ਕਹਿ ਰਹੇ ਨੇ?
ਇਹ ਵੇਖੋ,
ਨਹੀਂ, ਬਟ ਮੈਂ ਸਮਝਦਾ ਜੀ, ਪਰ ਉਹ
ਇਹ ਉਦੋਂ ਦੀਆਂ ਵਾ ਹਨਾ। ਸੰਸਦ ਹੁਣ ਵਿਚਾਰੇ ਹੁਣ ਵਿੱਚ ਕ੍ਰੈਡਿਟ ਚੁੱਬੀ ਦੀ ਕੋਸ਼ਿਸ਼ 'ਚ ਹੈ, ਪਰ ਬੰਦਾ ਤਾਂ ਬੈਠਾ ਜੀਂਦਾ ਜਾਗਦਾ ਨਾ ਸਾਹਮਣੇ। ਤੇ ਹੁਣ ਗੱਲ ਇਹ ਆ ਵੀ ਝੂਠ ਤੇ ਉਦੋਂ ਚੱਲੇ ਜਦੋਂ ਬੰਦਾ ਕਿਤੇ ਪਰਾਂ ਹੋਰਾਂ ਚੱਲ ਜੇ।
ਪਰ ਜੋਸ਼ੀ ਸਾਹਿਬ, ਜੋ ਇਸ ਲਈ ਆਈਆਈਐਮ ਦੇ ਹਾਲਾਤ ਬਣੇ ਹੋਏ ਆ ਕਿ ਸਟੇਟ ਗਵਰਨਮੈਂਟ ਦੇ ਕੀ ਰੋਲ ਹੈਗਾ, ਕਿਉਂਕਿ ਸੈਂਟਰ ਗਵਰਨਮੈਂਟ ਕੋਈ ਪ੍ਰੋਜੈਕਟ ਲਿਆਂਦੀ ਹੈ, ਲੇਕਿਨ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਹਾਰਨ ਤੋਂ ਬਾਅਦ ਕੀ ਉਹਦੇ ਵਿੱਚ ਧਿਆਨ?
ਸਟੇਟ ਗਵਰਨਮੈਂਟ ਦਾ ਉਹੀ ਰੋਲ ਹੈ ਜਿਹੜਾ ਮੇਰਾ ਰਿਹਾ। ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਬਿਲਡਿੰਗਾਂ ਬਣਦੀਆਂ ਪਈਆਂ, ਉਹਦਾ ਜੇ ਮਕਸਦ ਨਹੀਂ ਪੂਰਾ ਹੋ ਰਿਹਾ, ਉਹਦਾ ਸੈਂਟਰ ਜਿਹੜੀ ਸਰਕਾਰ ਆ ਉਹਨੂੰ ਵੀ ਉਹਦਾ ਸੰਗਿਆਨ ਲੈਣਾ ਚਾਹੀਦਾ ਤੇ ਜਿਹੜਾ ਐਮਪੀ ਸੀਗਾ ਉਹਨੂੰ ਵੀ ਅਵੇਅਰ ਰਹਿਣਾ ਚਾਹੀਦਾ ਹੈ ਵੀ ਜਿਹੜਾ ਮਕਸਦ ਇਹਦਾ ਜੇ ਨਹੀਂ ਪੂਰਾ ਹੋ ਰਿਹਾ, ਉਂਝ ਹੀ ਕ੍ਰੈਡਿਟ।
ਜਦੋਂ ਸਾਨੂੰ ਉੱਨੀ ਸੌ ਬਾਹਠ ਵਿੱਚ ਐਗਰੀਕਲਚਰ ਯੂਨੀਵਰਸਿਟੀ ਬਣੀ, ਉਹਦੇ ਨਾਲ ਜਿਹੜੀਆਂ ਖੋਜਾਂ ਹੋਈਆਂ, punjab ਦੀ ਪੈਦਾਵਾਰ ਵਧੀ, ਕਿਸਾਨਾਂ ਦੀ ਇਨਕਮ ਵਧੀ ਔਰ ਦੇਸ਼ ਵਿੱਚ ਇੱਕ ਖੁਸ਼ਹਾਲੀ ਹੈ। ਜਿਹੜਾ ਦੇਸ਼ ਭੁੱਖਾ ਮਰਦਾ ਸੀ, ਉਸ ਦੇਸ਼ ਵਿੱਚ ਅੰਨ ਇੰਨਾ ਰੁਲਣ ਲੱਗ ਪਿਆ, ਇੰਨਾ ਜ਼ਿਆਦਾ ਅੰਨ ਹੋਇਆ। ਲੇਕਿਨ ਉਹਦੇ ਨਾਲ ਇੱਕ ਸਮੱਸਿਆ ਹੋ ਗਈ ਕਿ ਨਾ ਕਿ ਸਾਡੇ ਕੋਲ ਉਹਦੀ ਕੋਈ ਮਾਰਕੀਟਿੰਗ ਦਾ ਪ੍ਰੋਸੈਸ ਸੀ, ਨਾ ਹੀ ਉਹਦੀ ਪ੍ਰੋਸੈਸਿੰਗ ਦੇ ਵਾਸਤੇ ਵੀ ਸਾਡੇ ਕੋਲ ਸੀ ਟੂਲ। ਤੋ ਇਸੇ ਯੋਜਨਾ ਨੂੰ ਰੱਖਦਿਆਂ ਹੋਇਆਂ ਅੰਮ੍ਰਿਤਸਰ ਵਿੱਚ ਜਿਹੜੀ ਕਿ ਆਈਆਈਐਮ ਦੀ ਸਥਾਪਨਾ ਕੀਤੀ ਗਈ, ਉਹਦੇ ਵਾਸਤੇ ਸੰਘਰਸ਼ ਕੀਤਾ ਗਿਆ ਤਾਂ ਕਿ ਇੱਥੋਂ ਦਾ ਜਿਹੜਾ ਕਿਸਾਨ ਹੈ, ਇੱਥੋਂ ਦਾ ਜਿਹੜਾ ਨੌਜਵਾਨ ਹੈ, ਇੱਥੋਂ ਦੀ ਜਿਹੜੀ ਪ੍ਰੋਡਕਟ ਹੈ, ਉਹ ਵੀ ਜਿਹੜੇ ਹੈਗੇ ਆ ਅੱਗੇ ਵਧਣ, ਤਾਂ ਕਿ ਅਸੀਂ ਜਿਹੜਾ ਹੈਗਾ ਇਸ ਗਰੀਬੀ ਦੇ ਚੱਕਰ ਤੋਂ ਬਾਹਰ ਨਿਕਲ ਸਕੀਏ ਔਰ ਵਿਕਾਸ ਵੱਲ ਵਧ ਸਕੀਏ। ਉਸ ਲਈ ਜੋਸ਼ੀ ਸਾਹਿਬ ਨੇ ਜੋ ਉਪਰਾਲੇ ਕੀਤੇ, ਉਹ ਤੁਸੀਂ ਭੱਲਾ ਸਾਹਿਬ ਜੀ ਕੋਲੋਂ ਔਰ ਪ੍ਰੋਫੈਸਰ ਸਾਹਿਬ ਕੋਲੋਂ ਸੁਣੇ ਗਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਮੈਂ ਜ਼ਿਆਦਾ ਲੰਬਾ ਨਾ ਕਰਦਾ ਹੋਇਆ, ਮੈਂ ਜੋਸ਼ੀ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਉਹ ਇਸ ਵਿਸ਼ੇ ਨੂੰ, ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਨ ਔਰ ਜੋ ਵੀ ਸੰਦੇਸ਼ ਹੈ ਉਹ ਆਪਣਾ ਦੇਣ।